ਮੋਹਨ ਭੰਡਾਰੀ ਦੀ ਕਹਾਣੀ "ਮੈਨੂੰ ਟੈਗੋਰ ਬਣਾ ਦੇ ਮਾਂ।" ਚਿਮਨੀਆਂ ਵਿੱਚੋਂ ਧੂੰਆਂ ਕਿਸੇ ਗਰੀਬ ਦੀ ਹੂਕ ਵਾਂਗ ਉੱਠ ਰਿਹਾ ਸੀ। ਭੱਠੇ ਦੀ ਨੁੱਕਰ ਵਿੱਚ ਖੜ੍ਹੇ ਇੱਕੋ-ਇੱਕ ਟਾਹਲੀ ਦੇ ਦਰਖ਼ਤ ਹੇਠ ਪਿਆ ਉਹ ਧੂੰਏਂ ਵੱਲ ਲਗਾਤਾਰ ਵੇਖੀ ਜਾ ਰਿਹਾ ਸੀ। ਫੇਰ ਉਹਨੇ ਆਪਣੀਆਂ ਗਰਦ ਨਾਲ ਭਰੀਆਂ ਹੋਈਆਂ ਟੰਗਾਂ ਵੇਖੀਆਂ, ਆਪਣੇ ਸਾਰੇ ਸਰੀਰ 'ਤੇ ਨਜ਼ਰ ਮਾਰੀ। ਉਹ ਹੈਰਾਨ ਹੋਇਆ ਸੋਚ ਰਿਹਾ ਸੀ ਕਿ ਨਿੱਕਾ ਹੁੰਦਾ ਉਹ ਕਿੰਨਾ ਭਰਵਾਂ ਹੁੰਦਾ ਸੀ, ਗੋਭਲ ਜਿਹਾ, ਪਿਆਰਾ-ਪਿਆਰਾ। ਪਰ ਹੁਣ ਤਾਂ ਉਹ ਧੁਆਖੀਆਂ ਹੋਈਆਂ ਹੱਡੀਆਂ ਦਾ ਬੱਸ ਇੱਕ ਪਿੰਜਰ ਹੋ ਕੇ ਰਹਿ ਗਿਆ ਸੀ। ਉਸ ਨੂੰ ਪਲ ਦੀ ਪਲ ਲੱਗਿਆ ਜਿਵੇਂ ਉਹ ਵੀ ਇੱਕ ਚਿਮਨੀ ਹੋਵੇ, ਕਿਸੇ ਬੰਦ ਹੋ ਚੁੱਕੇ ਭੱਠੇ ਦੀ ਚਿਮਨੀ, ਜਿਸ ਦਾ ਸਾਰਾ ਧੂੰਆਂ ਨਿਕਲ ਚੁੱਕਿਆ ਹੋਵੇ। ਉਹਨੂੰ ਆਪਣੇ ਆਪ 'ਤੇ ਥੋੜ੍ਹੀ ਜਿਹੀ ਖਿਝ ਆਈ। ਉਹਨੂੰ ਆਪਣੇ ਹਾਲਾਤ 'ਤੇ ਉਸ ਤੋਂ ਵੀ ਜ਼ਿਆਦਾ ਖਿਝ ਆਈ। ਸਭ ਤੋਂ ਜ਼ਿਆਦਾ ਖਿਝ ਉਹਨੂੰ ਭੱਠੇ ਦੇ ਮੁਨਸ਼ੀ ਉੱਤੇ ਆਈ, ਜਿਹੜਾ ਹੁਣੇ ਆਇਆ ਕਹਿ ਕੇ ਪਤਾ ਨਹੀਂ ਕਿੱਥੇ ਚਲਾ ਗਿਆ ਸੀ ਤੇ ਟਾਹਲੀ ਦੇ ਦਰਖ਼ਤ ਹੇਠ ਪਿਆ ਉਹ ਉਹਨੂੰ ਘੰਟੇ ਤੋਂ ਉਡੀਕ ਰਿਹਾ ਸੀ। ਜੇ ਉਹ ਜਾਂਦਾ-ਜਾਂਦਾ ਪਰਚੀ ਕੱਟ ਜਾਂਦਾ ਤਾਂ ਹੁਣ ਨੂੰ ਉਹਨੇ ਅੱਧੀ ਦੇ ਨੇੜੇ-ਤੇੜੇ ਵਾਟ ਮੁਕਾ ਲੈਣੀ ਸੀ। ਉਹਨੇ ਸੋਚਿਆ, "ਸਾਲਾ ਅੱਗ ਦੀ ਨਾਲ ਐ, ਅੱਗ ਦੀ ਨਾਲ।" ਉਹ ਫਿਰ ਕੁੜ੍ਹਿਆ। ਫੇਰ ਉਹਨੇ ਆਪਣੇ ਗਧਿਆਂ ਵੱਲ ਨਜ਼ਰ ਮਾਰੀ। ਇੱਟਾਂ ਦੀਆਂ ਭਰੀਆਂ ਗੂਣਾਂ ਦੇ ਭਾਰ ਨਾਲ ਲਿਫੇ ਹੋਏ ਵੀ ਉਹ ਮੌਜ ਨਾਲ ਘਾਹ ਚਰਦੇ ਫਿਰ ਰਹੇ ਸਨ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਉਹ ਘਾਹ ਚਰਨ ਵਿੱਚ ਇੰਨੇ ਮਗਨ ਸਨ ਕਿ ਉਹਨਾਂ ਨੂੰ ਭਾਰ ਜਿਵੇਂ ਮਹਿਸੂਸ ਹੀ ਨਹੀਂ ਸੀ ਹੋ ਰਿਹਾ। ਭਾਰ ਤਾਂ ਜਿਵੇਂ ਬੱਸ ਚੁੱਕਣਾ ਪੈਂਦਾ ਹੈ, ਕੀ ਥੋੜ੍ਹਾ ਕੀ ਬਹੁਤਾ, ਉਹਨਾਂ ਨੂੰ ਕੀ? ਮੁਨਸ਼ੀ ਭਾਵੇਂ 2 ਘੰਟੇ ਹੋਰ ਨਾ ਆਵੇ, ਹੈ ਤਾਂ ਗਧੇ ਹੀ ਰਹਿਣਾ ਸਾਲਿਓ। ਉਹ ਉਹਨਾਂ ਨੂੰ ਇਸ ਤਰ੍ਹਾਂ ਬੇਪਰਵਾਹੀ ਨਾਲ ਚਰਦਿਆਂ ਨੂੰ ਵੇਖ ਕੇ ਹੱਸਣ ਲੱਗਾ। ਆਦਮੀ ਤੇ ਗਧੇ ਵਿੱਚ ਇੰਨਾ ਹੀ ਫ਼ਰਕ ਹੈ। ਆਦਮੀ ਬੇਇਨਸਾਫ਼ੀ ਦੇ ਵਿਰੁੱਧ ਆਵਾਜ਼ ਉਠਾਉਂਦਾ ਹੈ, ਪਰ ਗਧਾ, ਗਧਾ ਤਾਂ ਬੱਸ ਗਧਾ ਹੀ ਹੁੰਦਾ ਹੈ। ਆਦਮੀ ਆਪਣੇ ਅਧੀਨ ਕੰਮ ਕਰਨ ਵਾਲਿਆਂ ਨੂੰ ਵੀ ਗਧੇ ਹੀ ਸਮਝਦਾ ਹੈ। ਕੀ ਹੋਇਆ ਜੇ ਉਹ ਆਵਾਜ਼ ਉਠਾਉਂਦੇ ਹਨ? ਨਾਲੇ ਉਸ ਆਵਾਜ਼ ਦਾ ਵੀ ਕੀ ਫ਼ਾਇਦਾ ਜਿਹੜੀ ਸੁਣ ਕੇ ਵੀ ਅਣਸੁਣੀ ਕਰ ਦਿੱਤੀ ਜਾਂਦੀ ਹੋਵੇ। ਉਹਨਾਂ ਨਾਲੋਂ ਤਾਂ ਗਧੇ ਹੀ ਚੰਗੇ ਹਨ, ਜਿਹੜੇ ਸਿਰ ਸੁੱਟ ਕੇ ਦਿਨ-ਰਾਤ ਕੰਮ ਕਰਦੇ ਰਹਿੰਦੇ ਹਨ, ਪਰ ਫਲ ਬਾਰੇ ਕਦੇ ਵੀ ਨਹੀਂ ਸੋਚਦੇ। ਗਧੇ ਉਹਦੇ ਅਜੇ ਵੀ ਨਿਸ਼ਚਿੰਤ ਹੋਏ ਚਰਦੇ ਫਿਰ ਰਹੇ ਸਨ। ਉਹ ਉਹਨਾਂ ਨੂੰ ਵੇਖ ਕੇ ਫਿਰ ਹੱਸਿਆ। ਐਤਕੀਂ ਉਹਦੇ ਹਾਸੇ ਵਿੱਚ ਉਹ ਖੁੱਲ੍ਹਾਪਣ ਨਹੀਂ ਸੀ ਜੋ ਆਮ ਤੌਰ 'ਤੇ ਹਾਸੇ ਵਿੱਚ ਹੋਣਾ ਚਾਹੀਦਾ ਹੈ। ਸਗੋਂ ਇੱਕ ਚੀਸ ਜਿਹੀ ਉੱਠੀ ਸੀ ਉਹਦੇ ਕਾਲਜੇ ਵਿੱਚ। ਉਹਦੇ ਅੰਦਰ ਇੱਕ ਹੀਣਤਾ ਜਿਹੀ ਜਾਗ ਪਈ।
ਉੱਥੇ ਟਾਹਲੀ ਹੇਠ ਪਿਆ ਉਹ ਜਿਵੇਂ ਸੁੰਗੜ ਕੇ ਗੱਠੜੀ ਹੋ ਗਿਆ। ਹੋਰ ਨਿੱਕਾ, ਨਿੱਕਾ, ਗਧਿਆਂ ਨਾਲੋਂ ਵੀ ਹੀਣਾ। ਸਾਲਾ ਅਜੇ ਤੱਕ ਨਹੀਂ ਆਇਆ ਗਧਾ। ਉਹ ਫੇਰ ਕਾਹਲਾ ਪੈ ਗਿਆ। ਆਦਮੀ ਜੋ ਹੋਇਆ। ਉਹਨੇ ਤਿੰਨ ਗੇੜੇ ਠੰਡੇ-ਠੰਡੇ ਮਾਰ ਲਏ ਸਨ। ਇਹ ਚੌਥਾ ਗੇੜਾ ਪੂਰਾ ਕਰਕੇ ਉਹਨੇ ਬੱਸ ਕਰ ਜਾਣੀ ਸੀ ਤੇ ਆਪਣੇ ਨੇਤਾ ਦੀਆਂ ਗੱਲਾਂ ਸੁਣਨੀਆਂ ਸਨ, ਜੋ ਉਹਨਾਂ ਦੇ ਪਿੰਡ ਸਕੂਲ ਦਾ ਨੀਂਹ ਪੱਥਰ ਰੱਖਣ ਲਈ ਆ ਰਿਹਾ ਸੀ। ਪਰ ਮੁੰਸ਼ੀ ਹੁਣੇ ਆਇਆ ਕਹਿ ਕੇ ਪਤਾ ਨਹੀਂ ਕਿੱਥੇ ਖਿਸਕ ਗਿਆ ਸੀ। ਗਧੇ ਅਜੇ ਵੀ ਲਾਪਰਵਾਹ ਹੋਏ ਚਰ ਰਹੇ ਸਨ। ਆਸਮਾਨ 'ਤੇ ਨਿੱਕੇ-ਨਿੱਕੇ ਬੱਦਲ ਜੁੜਨੇ ਸ਼ੁਰੂ ਹੋ ਗਏ ਸਨ। ਹਵਾ ਦੇ ਦੋ ਕੁ ਠੰਡਿਆਂ ਬੁੱਲਿਆਂ ਨੇ ਉਹਦੀਆਂ ਅੱਖਾਂ ਠਾਰ ਦਿੱਤੀਆਂ। ਪਲ ਦੀ ਪਲ ਹੀ ਜਿਵੇਂ ਇੱਕ ਨਜ਼ਾਰਾ ਬੱਝ ਗਿਆ। ਉਹ ਝੂਮ ਉੱਠਿਆ। ਝੂਮਦਿਆਂ ਹੀ ਉਹਨੇ ਬੋਲੀ ਪਾਈ, "ਪੱਲਾ ਮਾਰ ਕੇ ਬੁਝਾ ਗਈ ਦੀਵਾ, ਅੱਖ ਨਾਲ ਗੱਲ ਕਰ ਗਈ।" ਉਹ ਇੱਕ ਵਾਰ ਫਿਰ ਖਿੜਖਿੜਾ ਕੇ ਹੱਸਿਆ। ਉਸ ਨੂੰ ਉਹ ਦਾੜ੍ਹੀ ਵਾਲਾ ਬਜ਼ੁਰਗ ਕਵੀ ਯਾਦ ਆਇਆ, ਜੋ ਉਹਦੇ ਕਵੀ ਮਾਸਟਰ ਕੋਲ ਲੋਕ ਗੀਤ ਇਕੱਠੇ ਕਰਦਾ-ਕਰਦਾ ਆ ਨਿਕਲਿਆ ਸੀ। ਗੱਲਾਂ ਕਰਦਿਆਂ-ਕਰਦਿਆਂ ਉਸ ਖੁੱਲ੍ਹੇ ਵਾਲਾਂ ਵਾਲੇ ਕਵੀ ਨੇ ਦੱਸਿਆ ਸੀ ਕਿ ਟੈਗੋਰ ਨੂੰ ਜਦੋਂ ਉਸ ਨੇ ਇਹ ਬੋਲੀ ਸੁਣਾਈ ਸੀ ਤਾਂ ਉਹ ਝੂਮ ਉੱਠਿਆ ਸੀ। ਉਸ ਬਜ਼ੁਰਗ ਕਵੀ ਨੂੰ ਉਹਨੇ ਕਿੰਨੀਆਂ ਹੀ ਬੋਲੀਆਂ ਸੁਣਾਈਆਂ ਸਨ। ਮੁੱਕਣ ਵਿੱਚ ਹੀ ਨਹੀਂ ਸਨ ਆਉਂਦੀਆਂ ਬੋਲੀਆਂ। ਉਹ ਖੁਸ਼ ਹੋ ਗਿਆ ਸੀ। ਉਸ ਨੂੰ ਰੱਜਵਾਂ ਪਿਆਰ ਦਿੱਤਾ ਸੀ ਉਸ ਨੇ। ਫਿਰ ਮਾਸਟਰ ਕਵੀ ਤੇ ਬਜ਼ੁਰਗ ਕਵੀ ਆਪੋ-ਆਪਣੀਆਂ ਕਵਿਤਾਵਾਂ ਸੁਣਾਉਂਦੇ ਰਹੇ ਸਨ। ਉਹ ਹੈਰਾਨ ਹੋਇਆ ਕੋਲ ਬੈਠਾ ਸੁਣਦਾ ਰਿਹਾ। ਉਹਨੂੰ ਉਦੋਂ ਜ਼ਿੰਦਗੀ ਵਿੱਚ ਪਹਿਲੀ ਵਾਰੀ ਪਤਾ ਲੱਗਿਆ ਭਈ ਕਵੀ ਤੇ ਚੋਰ ਆਦਮੀਆਂ ਵਰਗੇ ਆਦਮੀ ਹੀ ਹੁੰਦੇ ਹਨ, ਆਮ ਆਦਮੀਆਂ ਵਰਗੇ ਹੱਥਾਂ-ਪੈਰਾਂ ਵਾਲੇ। ਉਹੀ ਆਮ ਆਦਤਾਂ ਜੋ ਆਦਮੀਆਂ ਵਿੱਚ ਹੁੰਦੀਆਂ ਹਨ, ਉਹਨਾਂ ਵਿੱਚ ਵੀ ਹਨ। ਇਸੇ ਲਈ ਤਾਂ ਉਹ ਬਜ਼ੁਰਗ ਕਵੀ ਹੱਸਣ ਵਾਲੀ ਗੱਲ 'ਤੇ ਹੱਸਦਾ ਸੀ, ਉਦਾਸ ਹੋਣ ਵਾਲੀ ਗੱਲ 'ਤੇ ਉਦਾਸ ਹੋ ਜਾਂਦਾ ਸੀ। ਓਦਣ ਉਹਨੂੰ ਉਹਦਾ ਮਾਸਟਰ ਵੀ ਪੂਰਾ ਕਵੀ ਲੱਗਿਆ। ਉਸ ਤੋਂ ਪਹਿਲਾਂ ਉਹਨੂੰ ਉਸ ਦੇ ਕਵੀ ਹੋਣ 'ਤੇ ਯਕੀਨ ਹੀ ਨਹੀਂ ਸੀ ਆਉਂਦਾ। ਪਤਾ ਨਹੀਂ ਕਿਉਂ ਸ਼ੱਕ ਪਈ ਜਾਂਦਾ ਸੀ ਉਸ ਦੇ ਕਵੀ ਹੋਣ 'ਤੇ ਉਸ ਨੂੰ। ਇੱਕ ਦਿਨ ਝੱਕਦਿਆਂ-ਝੱਕਦਿਆਂ ਉਹਨੇ ਵੀ ਇੱਕ ਕਵਿਤਾ ਲਿਖ ਲਈ ਸੀ। ਲਿਖੀ ਨਹੀਂ ਸੀ, ਲਿਖੀ ਗਈ ਸੀ। ਮਾਸਟਰ ਕਵੀ ਕਿੰਨਾ ਖੁਸ਼ ਹੋਇਆ ਸੀ ਉਸ 'ਤੇ। ਬਿਲਕੁਲ ਟੈਗੋਰ ਦਾ ਰੰਗ, ਅਛੂਤਾ ਖ਼ਿਆਲ, ਬੇਟਾ, ਤੂੰ ਟੈਗੋਰ ਬਣੇਗਾ, ਦਿਲ ਨਾ ਛੱਡੀਂ। ਉਸ ਦਿਨ ਉਸ ਨੂੰ ਯਕੀਨ ਹੋ ਗਿਆ ਸੀ ਕਿ ਉਹ ਟੈਗੋਰ ਬਣ ਸਕਦਾ ਹੈ। ਉਸ ਨੇ ਗੀਤਾਂਜਲੀ ਦਾ ਉਲੱਥਾ ਲਿਆ ਕੇ ਚਾਰ ਵਾਰ ਪੜ੍ਹਿਆ।
ਪਰ ਉਸ ਨੂੰ ਸਮਝ ਨਾ ਆਈ। ਉਸ ਨੂੰ ਫੇਰ ਆਪਣਾ ਆਪ ਹੀਣਾ ਲੱਗਿਆ, ਊਣਾ ਊਣਾ। ਪਰ ਕਵੀ ਮਾਸਟਰ ਉਸ ਦਾ ਦਿਲ ਵਧਾਈ ਜਾ ਰਿਹਾ ਸੀ। "ਤੂੰ ਜ਼ਰੂਰ ਇੱਕ ਦਿਨ ਟੈਗੋਰ ਬਣ ਜਾਏਂਗਾ। ਤੇਰੀ ਕਵਿਤਾ ਵਰਗੀ ਤਾਂ ਉਸ ਬਾਬੇ ਦੀ ਕੋਈ ਵੀ ਕਵਿਤਾ ਨਹੀਂ ਸੀ।" ਉਸ ਨੇ ਉਸ ਬਜ਼ੁਰਗ ਕਵੀ ਵੱਲ ਇਸ਼ਾਰਾ ਕੀਤਾ ਸੀ। "ਹੁਣ ਉਹ ਹਰ ਵਿਸ਼ੇ 'ਤੇ ਚੰਗੀ ਤੋਂ ਚੰਗੀ ਕਵਿਤਾ ਲਿਖ ਸਕਦਾ ਹੈ, ਪਰ ਹੁਣ ਉਹ ਕਵੀ, ਜੋ ਕਵੀ ਨਾਲੋਂ ਜ਼ਿਆਦਾ ਮਾਸਟਰ ਹੈ, ਇਸ ਨੂੰ ਕਵਿਤਾ ਹੀ ਨਹੀਂ ਮੰਨਦਾ।" ਬਦਰੂ ਘੁਮਿਆਰ ਹੈਰਾਨ ਹੋ ਰਿਹਾ ਸੀ। ਫਿਰ ਉਸ ਨੂੰ ਉਹ ਨੇਤਾ ਯਾਦ ਆਇਆ, ਜਿਹੜਾ ਗੁਆਂਢੀ ਪਿੰਡ ਵਿੱਚ ਇਨਾਮ ਵੰਡਣ ਆਇਆ ਸੀ। ਇਨਾਮ ਲੈ ਲੈ ਉਹਦਾ ਪੱਲਾ ਭਰ ਗਿਆ ਸੀ। ਕੁਝ ਇਨਾਮ ਉਹਨੂੰ ਆਪਣੇ ਇੱਕ ਮਿੱਤਰ ਨੂੰ ਫੜਾਉਣੇ ਪਏ ਸਨ। ਉਹ ਸਕੂਲ ਵਿੱਚੋਂ ਫਸਟ ਆਇਆ ਸੀ, ਦੌੜਾਂ ਵਿੱਚੋਂ ਫਸਟ ਆਇਆ ਸੀ, ਕਵਿਤਾ ਦੇ ਮੁਕਾਬਲੇ ਵਿੱਚੋਂ ਫਸਟ ਆਇਆ ਸੀ। ਉਸ ਦਿਨ ਉਹਨੂੰ ਝੱਲ ਚੜ੍ਹਿਆ ਹੋਇਆ ਸੀ। ਉਸ ਦਿਨ ਕਵੀ ਮਾਸਟਰ ਬੇਅੰਤ ਖੁਸ਼ ਸੀ। ਤਕਰੀਰ ਕਰਦਿਆਂ ਨੇਤਾ ਨੇ ਕਿਹਾ ਸੀ, "ਤੁਹਾਡੇ ਵਿੱਚੋਂ ਹੀ ਮਹਾਨ ਨੇਤਾ ਬਣਨਗੇ। ਤੁਹਾਡੇ ਵਿੱਚੋਂ ਹੀ ਕਈ ਮਹਾਤਮਾ ਗਾਂਧੀ, ਮਹਾਕਵੀ ਟੈਗੋਰ ਬਣਨਗੇ।" ਮਹਾਕਵੀ ਟੈਗੋਰ, ਜਿਸ ਨੂੰ ਉਹਦੀ ਮਾਂ ਨੇ ਟੈਗੋਰ ਬਣਾਇਆ। ਉਹ ਭੱਜਿਆ-ਭੱਜਿਆ ਆਪਣੀ ਮਾਂ ਕੋਲ ਗਿਆ। ਆਪਣੇ ਸਾਰੇ ਇਨਾਮ ਉਹਨੇ ਉਸ ਦੀ ਝੋਲੀ ਵਿੱਚ ਪਾ ਦਿੱਤੇ। ਫੇਰ ਉਹਦੀਆਂ ਬਾਹਾਂ ਆਪਣੀ ਮਾਂ ਦੇ ਗਲ ਦੁਆਲੇ ਆਪੇ ਵਲੀਆਂ ਗਈਆਂ। ਉਹਨੇ ਲਾਡ ਨਾਲ ਕਿਹਾ, "ਮਾਂ ਨੀ ਮਾਂ, ਮੈਨੂੰ ਟੈਗੋਰ ਬਣਾ ਦੇ।" "ਕੀ?" ਉਹਦੀ ਮਾਂ ਨੇ ਜਿਵੇਂ ਕੁਝ ਸਮਝ ਨਾ ਆਈ। "ਮੈਨੂੰ ਟੈਗੋਰ ਬਣਾ ਦੇ ਮਾਂ," ਉਹਨੇ ਫੇਰ ਤਰਲਾ ਲਿਆ। "ਮੋਰ?" ਉਹਦੀ ਮਾਂ ਨੂੰ ਜਿਵੇਂ ਹੁਣ ਸਮਝ ਆ ਗਈ ਸੀ। ਬੋਲੀ, "ਮੋਰ ਤਾਂ ਤੇਰੇ ਦੁਸ਼ਮਣ ਵੀ ਨਾ ਬਣਨ ਪੁੱਤ।" ਉਹਨੂੰ ਆਪਣੀ ਮਾਂ 'ਤੇ ਗੁੱਸਾ ਆਇਆ। ਉਹਨੂੰ ਉਸ ਖੂੰਡੇ ਵਾਲੇ ਮਾਸਟਰ 'ਤੇ ਵੀ ਗੁੱਸਾ ਆ ਗਿਆ, ਜਿਹੜਾ ਉਹਨਾਂ ਨੂੰ ਮੋਰ ਬਣਾ ਦਿੰਦਾ ਸੀ। ਗਿੱਚੀ ਪਿੱਛੇ ਉਹ ਉਹਨਾਂ ਦੇ ਹੱਥ ਪੈਰ ਬੰਨ੍ਹਵਾ ਦਿੰਦਾ ਤੇ ਹਵਾ ਵਿੱਚ ਖੂੰਡਾ ਘੁਮਾ ਕੇ ਕਹਿੰਦਾ, "ਥੋਡੀ ਮਾਂ ਦੇ ਕੜਛੇ ਵਿੱਚ ਫੜਛਾ ਮਾਰਿਆ, ਡੰਡਾ ਪੀਰ ਏ ਵਿਗੜਿਆਂ ਤਿਗੜਿਆਂ ਦਾ ਪੁੱਤਰੋ।" ਏਦਾਂ ਉਹ ਮੋਰ ਬਣੇ ਘੰਟਾ-ਘੰਟਾ ਧੁੱਪੇ ਪਏ ਸੜਦੇ ਰਹਿੰਦੇ। ਫਿਰ ਉਹਨੂੰ ਉਹ ਦਿਨ ਯਾਦ ਆਇਆ, ਜਦੋਂ ਉਹਦੇ ਪਿਓ ਦਾ ਅਚਾਨਕ ਇੱਕ ਪਾਸਾ ਮਾਰਿਆ ਗਿਆ ਸੀ ਤੇ ਉਹਨੂੰ ਅੱਠਵੀਂ ਵਿੱਚੋਂ ਹਟ ਕੇ ਆਪਣੇ ਪਿਓ ਦਾ ਕਿੱਤਾ ਕਰਨਾ ਪੈ ਗਿਆ ਸੀ। ਕਵੀ ਮਾਸਟਰ ਨੇ ਉਹਦੇ ਪਿਓ ਦੀਆਂ ਮਿੰਨਤਾਂ ਕੀਤੀਆਂ ਸਨ ਕਿ ਉਹ ਉਹਨੂੰ ਘੱਟੋ-ਘੱਟ 10ਵੀਂ ਕਰਵਾ ਦੇਵੇ, ਪਰ ਉਹਦੇ ਪਿਓ ਦੇ ਇੱਕੋ ਜਵਾਬ ਨੇ ਉਸ ਨੂੰ ਲਾਜਵਾਬ ਕਰ ਦਿੱਤਾ ਸੀ। ਉਹਦੇ ਪਿਓ ਨੇ ਕਿਹਾ ਸੀ, "ਮਾਸਟਰ ਜੀ, ਜਿੱਥੇ ਰੋਟੀ ਦਾ ਵੀ ਫਿਕਰ ਹੋਵੇ, ਉੱਥੇ ਪੜ੍ਹਾਈ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਪਹਿਲਾਂ ਢਿੱਡ ਹੈ, ਪੜ੍ਹਾਈ ਪਿੱਛੋਂ।"
ਮਾਸਟਰ ਨਿੰਮੋ-ਝੀਣਾ ਜਿਹਾ ਹੋ ਕੇ ਉਹਦੇ ਘਰੋਂ ਤੁਰ ਆਇਆ ਸੀ। ਉਸ ਦਿਨ ਬਦਰੂ ਘੁਮਿਆਰ ਅੰਦਰੋਂ ਅੱਧਾ ਟੈਗੋਰ ਮਰ ਗਿਆ ਸੀ ਤੇ ਅੱਜ ਇੱਕ ਨੇਤਾ ਉਹਦੇ ਪਿੰਡ ਨਵੇਂ ਬਣੇ ਸਕੂਲ ਦਾ ਨੀਂਹ ਪੱਥਰ ਰੱਖਣ ਲਈ ਆ ਰਿਹਾ ਸੀ। ਉਹ ਉੱਠ ਕੇ ਬੈਠ ਗਿਆ। ਉਹਦੇ ਗਧੇ ਅਜੇ ਵੀ ਆਰਾਮ ਨਾਲ ਚਰ ਰਹੇ ਸਨ। ਚਿਮਨੀਆਂ ਵਿੱਚੋਂ ਧੂੰਆਂ ਅਜੇ ਵੀ ਨਿਕਲ ਰਿਹਾ ਸੀ। ਦੂਰੋਂ ਸਾਈਕਲ 'ਤੇ ਮੁਨਸ਼ੀ ਆਉਂਦਾ ਉਹਨੂੰ ਦਿਸਿਆ। ਉਹਦਾ ਜੀਅ ਕੀਤਾ ਕਿ ਉਹਨੂੰ ਆਉਂਦੇ ਨੂੰ ਹੀ ਢਾਹ ਲਵੇ, ਪਰ ਹੀਨਤਾ ਦੇ ਅਹਿਸਾਸ ਨੇ ਉਸ ਨੂੰ ਅਜਿਹਾ ਕਰਨੋਂ ਰੋਕ ਦਿੱਤਾ, ਜਾਂ ਸ਼ਾਇਦ ਉਹਦੇ ਅੰਦਰਲੇ ਇਨਸਾਨ ਨੇ ਰੋਕਿਆ ਹੋਵੇ ਏਦਾਂ ਕਰਨੋਂ। ਉਹਨੇ ਉੱਠ ਕੇ ਗਰਦ ਝਾੜੀ, ਮੂੰਹ ਹੱਥ ਧੋਤਾ ਤੇ ਚੁੱਪ-ਚਪੀਤਾ ਪਰਚੀ ਕਟਵਾ ਕੇ ਤਿਆਰ ਹੋ ਗਿਆ। ਸਿਰ 'ਤੇ ਸੂਰਜ ਅੱਗ ਵਰਸਾ ਰਿਹਾ ਸੀ। ਉਹਨੂੰ ਆਪਣੇ ਨੰਗੇ ਪੈਰਾਂ 'ਤੇ ਤਰਸ ਆ ਗਿਆ। ਉਹ ਤੁਰ-ਤੁਰ ਕੇ ਚਾਪੜਾਂ ਵਾਂਗ ਫੈਲ ਗਏ ਸਨ। ਟੰਗਾਂ ਦੀਆਂ ਫੁੱਲੀਆਂ ਹੋਈਆਂ ਨਸਾਂ ਬਿਜਲੀ ਦੀਆਂ ਤਾਰਾਂ ਵਾਂਗ ਵਿਛੀਆਂ ਪਈਆਂ ਸਨ, ਜਿਵੇਂ ਉਹ ਸਦੀਆਂ ਤੋਂ ਤੁਰਦਾ ਆ ਰਿਹਾ ਸੀ। "ਚਲੋ ਸ਼ੇਰੋ ਚਲੋ, ਨੀਲਿਆ ਸਾਲਿਆ, ਹੁਣ ਨਾ ਰਸਤੇ ਵਿੱਚ ਡਿੱਗੀਂ, ਕਿਤੇ ਮੇਰੀ ਹੇਠੀ ਕਰਵਾ ਦੇਵੇਂਗਾ। ਘਰ ਚੱਲ ਕੇ ਰੱਜਵਾਂ ਖੋਰ ਚਾਰੂੰ ਤੈਨੂੰ।" ਨੀਲਾ ਗਧਾ, ਜਿਹੜਾ ਦੂਜਿਆਂ ਗਧਿਆਂ ਤੋਂ ਕਮਜ਼ੋਰ ਸੀ ਤੇ ਰਸਤੇ ਵਿੱਚ ਇੱਕ ਦੋ ਵਾਰ ਇੱਟਾਂ ਦੀ ਭਰੀ ਗੂਹਣ ਸੁੱਟ ਦਿੰਦਾ ਸੀ, ਪੁਰਾਣੀ ਖਾ ਕੇ ਟੀਟਣੇ ਮਾਰਦਾ ਸਭ ਤੋਂ ਮੂਹਰੇ ਨਿਕਲ ਗਿਆ। ਉਹਨੇ ਪੱਗ ਦੇ ਲੜੋਂ ਗੁੜ ਦੀ ਰੌੜੀ ਖੋਲ੍ਹੀ ਤੇ ਥੋੜ੍ਹੀ ਜਿਹੀ ਖਾ ਕੇ ਫੇਰ ਬੰਨ੍ਹ ਲਈ। "ਪਿੰਡ ਜਾ ਕੇ ਖਾਊਂਗਾ ਇਹਨੂੰ, ਨਾਲੇ ਰੱਜ ਕੇ ਪਾਣੀ ਪੀਊਂ। ਫੇਰ ਖੂਹ ਦੀ ਮੌਣ 'ਤੇ ਬਹਿ ਕੇ ਨੇਤਾ ਦੀਆਂ ਗੱਲਾਂ ਸੁਣੂੰ," ਉਹਨੇ ਸੋਚਿਆ। "ਮਾਂ, ਇਹ ਤੇਰੇ ਸ਼ਾਹੀ ਬਸਤਰ ਤੇ ਹੀਰੇ ਜਵਾਹਰਾਂ ਦੀ ਮਾਲਾ ਪਾ ਕੇ ਮੈਂ ਕੀ ਕਰਾਂ? ਤੂੰ ਮੈਨੂੰ ਇਹਨਾਂ ਨਿਰਮੂਲ ਬੰਨ੍ਹਣਾਂ ਵਿੱਚ ਨਾ ਬੰਨ੍ਹ। ਮੈਂ ਤਾਂ ਸੰਸਾਰ ਦੇ ਮੇਲੇ ਦੀ ਜੀਵਨਦਾਇਕ ਧੂੜ ਵਿੱਚ ਖੇਡਣਾ ਚਾਹੁੰਦਾ ਹਾਂ।" ਉਹਨੂੰ ਕਵੀ ਮਾਸਟਰ ਦੀਆਂ ਸਕੂਲ ਦੀ ਕੰਧ ਉੱਪਰ ਲਿਖੀਆਂ ਟੈਗੋਰ ਦੀਆਂ ਉਹ ਸਤਰਾਂ ਯਾਦ ਆ ਗਈਆਂ। "ਮੈਂ ਤਾਂ ਜੰਮਿਆ, ਖੇਡਿਆ ਅਤੇ ਪਲਿਆ ਵੀ ਧੂੜ ਵਿੱਚ ਹਾਂ, ਟੈਗੋਰ ਨਹੀਂ ਬਣ ਸਕਿਆ।" ਉਹਨੇ ਕਹਿਕਹਾ ਮਾਰਿਆ ਤੇ ਉੱਚੀ-ਉੱਚੀ ਹੱਸਣ ਲੱਗਾ। ਗਰਮਾ-ਗਰਮ ਰੇਤ ਉਹਦੇ ਪੈਰ ਝੁਲਸਣ ਲੱਗੀ। ਵੱਟ ਹੋ ਗਿਆ, ਜਿਵੇਂ ਕੋਈ ਦਿਓ ਸਾਰੀ ਦੀ ਸਾਰੀ ਹਵਾ ਪੀ ਗਿਆ ਹੋਵੇ। ਉਹਨੂੰ ਆਪਣੀ ਮਾਂ ਯਾਦ ਆਈ, ਜੋ ਵੱਟ ਹੋਣ 'ਤੇ ਕੱਚੇ ਕੋਠੇ ਉੱਪਰ ਪਈ ਸੱਤਾਂ ਪੁਰਾਂ ਦੇ ਨਾਂ ਲਿਆ ਕਰਦੀ ਸੀ, ਮਹਿਰਮਪੁਰ, ਊਧਮਪੁਰ, ਜੈਨਪੁਰ। ਪਰ ਹਵਾ ਕਦੇ ਵੀ ਨਹੀਂ ਸੀ ਚੱਲੀ ਏਦਾਂ ਕਰਨ ਨਾਲ। "ਚੱਲ ਪੈ ਵੈਰਨੇ, ਚੱਲ ਪੈ," ਉਹਨੇ ਹਵਾ ਨੂੰ ਲਲਕਾਰਿਆ। ਸੂਰਜ ਦਾ ਲਾਲ ਗੋਲਾ ਦਗ ਰਿਹਾ ਸੀ। "ਓਏ ਸੂਰਜਾ ਕੰਜਰਾ, ਤੂੰ ਵੀ ਅੱਜੇ ਚਮਕਣਾ ਸੀ।
ਪੈਰ ਜੋ ਮੇਰੇ ਨੰਗੇ ਨੇ ਅੱਜ। ਨਾਲੇ ਆਪ ਸੜਦਾ ਐਂ, ਨਾਲੇ ਦੂਜਿਆਂ ਨੂੰ ਫੂਕਦਾ ਐਂ।" ਉਹਨੇ ਜਿਵੇਂ ਸੂਰਜ ਨੂੰ ਉਲਾਂਭਾ ਦਿੱਤਾ। "ਓਏ ਬੱਦਲੋ, ਧੀ ਦੇ ਯਾਰੋ, ਕਿੱਧਰ ਮਰ ਗਏ ਤੁਸੀਂ?" ਉਹਨੇ ਕਚੀਚੀ ਵੱਟੀ। ਦੂਰੋਂ ਇੱਕ ਬਦਲੋਟੀ ਜਿਹੀ ਆਉਂਦੀ ਉਹਨੂੰ ਦਿਸੀ। ਉਹ ਖੁਸ਼ ਹੋ ਗਿਆ। ਪਰ ਫੇਰ ਉਹ ਪਤਾ ਨਹੀਂ ਕਿੱਧਰ ਅਲੋਪ ਹੋ ਗਈ। ਜਿਵੇਂ ਕਈ ਗਰੀਬ ਥੁੜਾਂ ਦੇ ਮਾਰੇ ਖ਼ਤਮ ਹੋ ਜਾਂਦੇ ਹਨ, ਪਰ ਦੁਨੀਆ ਵਸਦੀ ਰਸਦੀ ਨੂੰ ਕੋਈ ਪਤਾ ਨਹੀਂ ਲੱਗਦਾ, ਇਵੇਂ ਸੂਰਜ ਬਦਲੋਟੀ ਦੀ ਮੌਤ ਤੋਂ ਅਵੇਸਲਾ ਤੱਕਦਾ ਰਿਹਾ। ਗਧਿਆਂ ਦੀ ਚਾਲ ਮੱਧਮ ਹੋ ਗਈ। "ਤੁਸੀਂ ਸਾਰੇ ਦੁਸ਼ਮਣ ਹੋ ਗਏ ਓਏ ਮੇਰੀ ਜਾਨ ਦੇ।" ਗੁੱਸੇ ਵਿੱਚ ਆ ਕੇ ਉਹਨੇ ਗਧਿਆਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਹੀਂਗਦੇ, ਟੀਟਣੇ ਮਾਰਦੇ ਦੌੜਨ ਲੱਗੇ। ਉਹਦਾ ਜੀਅ ਕੀਤਾ ਕਿ ਬਲੂਕੀ ਮਾਰ ਕੇ ਇੱਕ ਗਧੇ ਉੱਪਰ ਬੈਠ ਜਾਏ। ਇਸ ਡਰੋਂ ਕਿ ਭਾਰ ਨਾਲ ਗਧਾ ਬੈਠ ਹੀ ਨਾ ਜਾਵੇ, ਉਹ ਤੁਰਦਾ ਰਿਹਾ। ਸਾਹਮਣੇ ਬਰੋਟੇ ਵਾਲਾ ਖੂਹ ਆ ਗਿਆ। ਉਹ ਖੁਸ਼ ਹੋ ਗਿਆ। ਉਸ ਰੱਜ ਕੇ ਪਾਣੀ ਪੀਤਾ। ਪੱਗੜੀ ਲੜ ਬੰਨ੍ਹੇ ਗੁੜ ਨੂੰ ਹਸਰਤ ਭਰੀਆਂ ਨਜ਼ਰਾਂ ਨਾਲ ਦੇਖਿਆ। "ਇਹਨੂੰ ਹੁਣ ਪਿੰਡ ਜਾ ਕੇ ਹੀ ਖਾਊਂ, ਨਾਲੇ ਨੇਤਾ ਦੀਆਂ ਗੱਲਾਂ ਸੁਣੂੰ," ਉਹਨੇ ਬਰੋਟੇ ਹੇਠ ਖੜ੍ਹੇ ਨੇ ਸੋਚਿਆ। ਕਿਤੇ ਨੇਤਾ ਆ ਕੇ ਚਲਿਆ ਹੀ ਨਾ ਜਾਵੇ। ਇਹ ਸੋਚਦਾ ਉਹ ਫਿਰ ਤੁਰ ਪਿਆ। ਪਾਣੀ ਨਾਲ ਗਿੱਲੇ ਕੀਤੇ ਉਹਦੇ ਪੈਰ ਮਿੰਟਾਂ ਵਿੱਚ ਸੁੱਕ ਗਏ। ਗਰਮ-ਗਰਮ ਰੇਤ ਉਹਦੀਆਂ ਤਲੀਆਂ ਝੁਲਸਣ ਲੱਗੀ। ਫਿਰ ਉਹਨੇ ਇੱਕਦਮ ਛਾਲ ਮਾਰੀ। ਉਹਨੂੰ ਇੱਕ ਫੁਰਨਾ ਫੁਰਿਆ ਸੀ। ਭੱਜ ਕੇ ਉਹ ਇੱਕ ਢੱਕ ਕੋਲ ਗਿਆ। ਉਹਦੇ ਪੱਤੇ ਤੋੜੇ। ਪੱਗ ਨਾਲੋਂ ਲੀਰ ਪਾੜ ਕੇ ਢੱਕ ਦੇ ਪੱਤੇ ਉਸ ਪੈਰਾਂ ਹੇਠ ਬੰਨ੍ਹ ਲਏ। ਹੁਣ ਰੇਤ ਉਸ ਨੂੰ ਘੱਟ ਗਰਮ ਲੱਗੀ। ਉਹ ਖੁਸ਼ ਹੋ ਗਿਆ। ਖੱਬੇ ਹੱਥ ਦਾ ਪਿਛਲਾ ਪਾਸਾ ਬੁੱਲ੍ਹਾਂ ਉੱਤੇ ਧਰ ਕੇ ਉਹਨੇ ਬੱਕਰਾ ਬੁਲਾਇਆ। ਸਾਰੀ ਢੱਕੀ ਗੂੰਜ ਪਈ। ਅਜੇ ਵੀ ਜਿਵੇਂ ਉਹਦੀ ਤਸੱਲੀ ਨਾ ਹੋਈ ਤੇ ਉਹਨੇ ਬੋਲੀ ਪਾਈ। ਹਾਕਾਂ ਮਾਰਦੇ ਬੱਕਰੀਆਂ ਵਾਲੇ, ਦੁੱਧ ਪੀ ਕੇ ਜਾਈਂ ਜੈ ਕੁਰੇ। ਸਾਹਮਣੇ ਪਿੰਡ ਦਿਸ ਰਿਹਾ ਸੀ। ਉਹ ਚਾਈਂ-ਚਾਈਂ ਪਿੰਡ ਦੀ ਨਿਆਈਂ ਵਿੱਚ ਵੜਿਆ। ਸਕੂਲ ਦੇ ਸਾਹਮਣੇ ਅੰਬਾਂ ਤੇ ਕੇਲਿਆਂ ਦੇ ਪੱਤਿਆਂ ਦਾ ਸਵਾਗਤੀ ਦਰਵਾਜ਼ਾ ਖੜ੍ਹਾ ਸੀ। ਆਲੇ-ਦੁਆਲੇ ਰੰਗ-ਬਰੰਗੀਆਂ ਝੰਡੀਆਂ ਝੂਲ ਰਹੀਆਂ ਸਨ। ਸਾਰੇ ਗਹਿਮਾ-ਗਹਿਮੀ ਸੀ। ਸਕੂਲ ਦੇ ਮਾਸਟਰ ਭੱਜੇ-ਨੱਠੇ ਕੰਮ ਕਰ ਰਹੇ ਸਨ। ਉਹ ਮਸਤ ਹੋਇਆ ਖੜ੍ਹਾ ਦੇਖਦਾ ਰਿਹਾ। ਆਪਣਾ ਬਚਪਨ ਉਸ ਨੂੰ ਫੇਰ ਯਾਦ ਆਇਆ। ਉਹ ਕਵੀ ਮਾਸਟਰ ਯਾਦ ਆਇਆ ਜੋ ਜੱਫੀਆਂ ਪਾ-ਪਾ, ਦੁਲਾਰ-ਦੁਲਾਰ ਉਹਨੂੰ ਕਹਿੰਦਾ ਸੀ ਕਿ ਉਹ ਇੱਕ ਦਿਨ ਜ਼ਰੂਰ ਟੈਗੋਰ ਬਣੇਗਾ।
ਉਹਨੂੰ ਉਹ ਬਜ਼ੁਰਗ ਕਵੀ ਯਾਦ ਆਇਆ, ਜਿਹੜਾ ਪਿੰਡਾਂ ਵਿੱਚ ਲੋਕ ਗੀਤ ਇਕੱਠੇ ਕਰਦਾ ਫਿਰਦਾ ਸੀ, ਜਿਸ ਨੂੰ ਉਹਨੇ ਸੈਂਕੜੇ ਲੋਕ ਗੀਤ ਜ਼ਬਾਨੀ ਸੁਣਾਏ ਸਨ, ਜੋ ਮੁੜ ਆਉਣ ਦਾ ਦਾਅਵਾ ਕਰਕੇ ਕਦੇ ਨਾ ਮੁੜਿਆ। ਕਾਸ਼, ਉਹ ਕਦੇ ਉਸ ਨੂੰ ਮਿਲੇ। ਉਹ ਉਸ ਨੂੰ ਆਪਣੇ ਸੱਜਰੇ ਲਿਖੇ ਗੀਤ ਜ਼ਰੂਰ ਸੁਣਾਵੇਗਾ। ਹੁਣ ਉਹ ਹਰ ਵਿਸ਼ੇ 'ਤੇ ਚੰਗੀ ਤੋਂ ਚੰਗੀ ਕਵਿਤਾ ਕਹਿ ਸਕਦਾ ਹੈ, ਪਰ ਇੱਕ ਕਵੀ ਮਾਸਟਰ ਸ਼ਾਇਦ ਉਹਨੂੰ ਸਦਾ ਧੂੜ ਵਿੱਚ ਰਹਿਣ ਵਾਲਾ ਇੱਕ ਘਟੀਆ ਘੁਮਿਆਰ ਸਮਝਦਾ ਹੈ। ਇਸ ਲਈ ਦੂਰ ਬੈਠਾ ਵੀ ਉਹ ਉਹਦੀਆਂ ਕਵਿਤਾਵਾਂ ਨੂੰ ਕਵਿਤਾਵਾਂ ਨਹੀਂ ਮੰਨਦਾ, ਕਿਉਂਕਿ ਉਹ ਸਦਾ ਧੂੜ ਵਿੱਚ ਲਿੱਬੜਿਆ ਰਹਿੰਦਾ ਹੈ। ਉਹ ਧੂੜ ਜਿਸ ਵਿੱਚ ਖੇਡਣ ਲਈ ਟੈਗੋਰ ਤਰਲੋ-ਮੱਛੀ ਹੁੰਦਾ ਰਿਹਾ, ਤਰਸਦਾ ਰਿਹਾ, ਉਸ ਧੂੜ ਵਿੱਚ ਉਹ ਜੀ ਰਿਹਾ ਸੀ, ਪਲ ਰਿਹਾ ਸੀ। ਉੱਥੇ ਖੜ੍ਹਾ-ਖੜ੍ਹਾ ਪਤਾ ਨਹੀਂ ਉਹ ਕਿੱਥੇ ਗੁਆਚ ਗਿਆ। ਉਹਦੇ ਬੁੱਲ੍ਹ, ਉਹਦੀਆਂ ਅੱਖਾਂ, ਉਹਦੇ ਹੱਥ-ਪੈਰ, ਉਹ ਆਪ ਇੱਕ ਗੀਤ ਵਿੱਚ ਢਲ ਗਿਆ। ਉੱਥੇ ਇੱਕ ਗੀਤ ਲਰਜ਼ ਰਿਹਾ ਸੀ, ਜਿਸ ਨੂੰ ਕਦੇ ਵੀ ਕਿਸੇ ਆਪਣੀਆਂ ਬੁੱਲ੍ਹੀਆਂ ਨਾਲ ਨਾ ਛੁਹਾਇਆ। ਫਿਰ ਉਹ ਕਿਵੇਂ ਕੰਬ ਉੱਠਿਆ। ਇੱਕ ਗੀਤ ਬਿਖਰ ਗਿਆ। ਇੱਕ ਹੂਰਾ, ਦੋ ਹੂਰੇ, ਇੱਕ ਘਸੁੰਨ, ਇੱਕ ਹੋਰ ਘਸੁੰਨ। "ਖੜ੍ਹੇ ਤੇਰੇ ਕੁੱਤੇ ਘੁਮਾਰ ਦੀ ਭੈਣ, ਸਾਲਿਆ, ਤੂੰ ਇੱਥੇ ਰੰਗ ਤਮਾਸ਼ੇ ਦੇਖਦੈਂ? ਤੇਰੇ ਗਧਿਆਂ ਨੇ ਮੇਰੇ ਖੇਤ ਦਾ ਸੱਤਿਆਨਾਸ ਕਰਤਾ, ਕੁੱਤੀ ਜਾਤ।" ਇੱਕ ਵੈਲੀ ਜੱਟ ਅੱਖਾਂ ਲਾਲ ਕਰੀ ਉਸ ਨੂੰ ਗਾਲ੍ਹਾਂ ਕੱਢ ਰਿਹਾ ਸੀ। ਉਹ ਉੱਥੇ ਭੁੰਮੰਤਰਿਆ ਖੜ੍ਹਾ ਰਿਹਾ। ਵੈਲੀ ਜੱਟ ਨੇ ਕੋਲ ਖੜ੍ਹੇ ਗੱਡੇ ਵਿੱਚੋਂ ਜਾਤੂ ਕੱਢ ਲਿਆ ਤੇ ਉਹਦੇ ਵੱਲ ਵਧਿਆ। ਉਹ ਦਹਿਸ਼ਤ ਦਾ ਮਾਰਿਆ ਗਧਿਆਂ ਉੱਤੇ ਡੰਡੇ ਵਰਸਾਉਂਦਾ ਗਰਦ ਵਿੱਚ ਇੱਕ ਨੁਕਤੇ ਵਾਂਗ ਸਿਮਟ ਗਿਆ। ਪੱਗੜੀ ਲੜ ਬੰਨ੍ਹੀ ਗੁੜ ਦੀ ਰੌੜੀ ਬੁੜਕ-ਬੁੜਕ ਉਹਦੇ ਮੌਰ ਭੰਨ ਰਹੀ ਸੀ।